ਹਾਲਾਤ ਵੈਸੇ ਤਾਂ ਥੋੜ੍ਹਾ ਜਿਹਾ ਠੀਕ ਚੱਲ ਰਿਹਾ, ਪਰ ਬਰਸਾਤ ਕਰਕੇ ਸਾਨੂੰ ਬੜੀ ਮੁਸ਼ਕਲ ਆਈਆਂ ਸੀ ਤੇ ਬਰਸਾਤ ਕਰਕੇ ਸਾਨੂੰ ਸਮਾਨ ਅਸੀਂ ਬਣਾ ਨਹੀਂ ਸਕੇ ਤੇ ਜਿਹੜਾ ਥੋੜ੍ਹਾ ਬਹੁਤਾ ਬਣਿਆ ਹੈਗਾ ਸੀ ਉਹ ਚੱਲ ਰਿਹਾ ਹੈਗਾ ਤੇ ਹਜੇ ਮਤਲਬ ਇੰਨਾ ਮਾਰਕੀਟ 'ਚ ਤੇਜ਼ੀ ਨਹੀਂ ਚੱਲ ਰਹੀ, ਤੇਜ਼ੀ ਨਹੀਂ, ਮੰਦਾ ਚੱਲ ਰਿਹਾ ਹਜੇ।
ਦੀਵੇ ਬਣਾਉਣ ਦਾ ਕੰਮ ਕੀਤਾ ਤੇ ਕਾਫੀ ਸਮੇਂ ਤੋਂ ਕੀਤਾ ਜਾਂਦਾ ਹੈ, ਪਰ ਹੁਣ ਜਿਹੜਾ ਹਾਲਾਤ ਨੇ ਬਹੁਤ ਸਮੱਸਿਆਵਾਂ ਦੇ ਨਾਲ ਕੰਮ ਹੁੰਦਾ ਹੈ। ਜਿਸ ਤਰ੍ਹਾਂ ਮਿੱਟੀ ਨਹੀਂ ਮਿਲਦੀ ਹੈਗੀ, ਦੀਵਿਆਂ ਨੂੰ ਬਣਾਉਣ ਵਾਸਤੇ ਪਾਥੀਆਂ ਦੀ ਲੋੜ ਹੁੰਦੀ ਹੈ, ਉਹ ਮਹਿੰਗੀ ਹੋ ਗਈ, ਮਿੱਟੀ ਮਹਿੰਗੀ ਹੋ ਗਈ ਆ, ਠੀਕ ਹੈ। ਉਹਦੇ ਨਾਲ ਹਾਲਾਤ ਕਾਫੀ ਕੰਮ ਦੇ ਵਿੱਚ ਫਰਕ ਪਿਆ ਹੈ, ਉਨੀ ਸਪੀਡ ਦੇ ਵਿੱਚ ਕੰਮ ਨਹੀਂ ਬਣ ਪਾਉਂਦਾ।
ਹਾਲਾਤ ਵੈਸੇ ਤਾਂ ਥੋੜ੍ਹਾ ਜਿਹਾ ਠੀਕ ਚੱਲ ਰਿਹਾ, ਪਰ ਬਰਸਾਤ ਕਰਕੇ ਸਾਨੂੰ ਬੜੀ ਮੁਸ਼ਕਲ ਆਈਆਂ ਸੀ ਤੇ ਬਰਸਾਤ ਕਰਕੇ ਸਾਨੂੰ ਸਮਾਨ ਅਸੀਂ ਬਣਾ ਨਹੀਂ ਸਕੇ ਤੇ ਜਿਹੜਾ ਥੋੜ੍ਹਾ ਬਹੁਤਾ ਬਣਿਆ ਹੈਗਾ ਸੀ ਉਹ ਚੱਲ ਰਿਹਾ ਹੈਗਾ ਤੇ ਹਜੇ ਮਤਲਬ ਇੰਨਾ ਮਾਰਕੀਟ 'ਚ ਤੇਜ਼ੀ ਨਹੀਂ ਚੱਲ ਰਹੀ, ਤੇਜ਼ੀ ਨਹੀਂ, ਮੰਦਾ ਚੱਲ ਰਿਹਾ ਹਜੇ।
ਬੋਲੋ ਬੋਲੋ।
ਹਾਂਜੀ, ਪਹਿਲਾਂ ਹਾਲਾਤ ਸਰ ਇਹ ਹੁੰਦਾ, ਪਹਿਲਾਂ ਸਾਨੂੰ ਚੀਜ਼ਾਂ ਸਸਤੀਆਂ ਮਿਲਦੀਆਂ ਸੀ, ਮਹਿੰਗਾਈ ਘੱਟ ਹੁੰਦੀ ਸੀ। ਮਹਿੰਗਾਈ ਘੱਟ ਹੋਣ ਦੇ ਬਾਵਜੂਦ ਸਾਨੂੰ ਪ੍ਰੋਫਿਟ ਥੋੜ੍ਹਾ ਜ਼ਿਆਦਾ ਹੋ ਜਾਂਦਾ ਸੀ, ਪਰ ਹੁਣ ਪ੍ਰੋਫਿਟ ਨਹੀਂ ਹੋ ਰਿਹਾ ਇਹਨਾਂ ਚੀਜ਼ਾਂ 'ਚ, ਪ੍ਰੋਫਿਟ ਘੱਟ ਹੁੰਦਾ ਹੈ, ਮਿਹਨਤ ਜ਼ਿਆਦਾ ਹੈ।
ਮਿਹਨਤ ਕਿੰਨੀ ਕਰ ਹੈਗੀ ਆ?
ਮਿਹਨਤ ਸਰ ਤੁਹਾਡੇ ਸਾਹਮਣੇ ਵੇਖੋ ਕਿੱਦਾਂ ਬੈਠੇ ਨੇ, ਕੰਮ ਕਰ ਰਹੇ ਨੇ, ਕੋਈ ਇਹਨਾਂ ਦਾ ਟਾਈਮ ਨਹੀਂ ਹੈਗਾ ਮਤਲਬ ਹੈ ਨਾ। ਮੁਤਾਬਕ ਮਤਲਬ ਸਾਨੂੰ ਵੀ ਸਰਕਾਰਾਂ ਸਹੂਲਤਾਂ ਦੇਣ ਨਾ ਇਹ ਸਾਡੇ ਸਮਾਜ ਨੂੰ, ਪ੍ਰਜਾਪਤ ਸਮਾਜ ਨੂੰ।
ਲੱਗਦਾ ਨਹੀਂ ਕਿ ਅਸੀਂ ਜਿਹੜਾ ਪੁਰਾਣਾ
ਵਿਰਾਸਤ ਦੇ ਕਾਰਨ ਹੀ ਸਾਡੇ ਚੱਲ ਰਿਹਾ ਥੋੜ੍ਹਾ, ਜਿਹੜੇ ਪੁਰਾਣੇ ਬੰਦੇ ਹੈਗੇ ਨੇ ਉਹ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ ਉਹਨਾਂ ਨੇ ਵੀ ਇਹ ਸਾਡੀ ਵਿਰਾਸਤ ਚੱਲਦੀ ਰਹੇ ਘੁਮਿਆਰਾਂ ਦੀ, ਨਹੀਂ ਤਾਂ ਨਵੀਂ ਜਨਰੇਸ਼ਨ ਨਹੀਂ ਕਰਕੇ ਰਾਜੀ ਇਸ ਕੰਮ ਨੂੰ।
ਚਾਈਨਾ ਨੇ ਮਾਰ ਕੀਤੀ ਹੈ?
ਅੱਛਾ, ਇਹਨਾਂ ਨੇ ਵੀ ਮਾਰ ਕੀਤੀ, ਬਾਕੀ ਪ੍ਰੋਫਿਟ ਨਹੀਂ ਹੈਗਾ ਇਹਨਾਂ ਨੂੰ, ਪ੍ਰੋਫਿਟ ਨਹੀਂ ਨਿਕਲਦਾ।
ਪ੍ਰੋਫਿਟ ਨਹੀਂ ਹੈਗਾ। ਜਿਹੜੀ ਅੱਗੇ ਆਉਣ ਵਾਲੀ ਵਜ੍ਹਾ ਕੀ ਹੈ?
ਨਹੀਂ ਜੀ ਨਹੀਂ। ਵਜ੍ਹਾ ਸਰ ਤੁਹਾਨੂੰ ਦੱਸਿਆ ਨਾ, ਮਤਲਬ ਇਹ ਚੀਜ਼ਾਂ ਹੈਗੀਆਂ ਨੇ, ਮਤਲਬ ਇਹ 'ਚ ਮਿਹਨਤ ਬਹੁਤ ਜ਼ਿਆਦਾ ਹੈਗੀ ਹੈ, ਪ੍ਰੋਫਿਟ ਨਹੀਂ ਹੈਗਾ ਸਾਡਾ।
ਪ੍ਰੋਫਿਟ ਨਹੀਂ ਹੈਗਾ।
ਹਾਂ।
ਠੀਕ ਹੈ।
ਦੀਵੇ ਬਣਾਉਣ ਦਾ ਕੰਮ ਕੀਤਾ ਤੇ ਕਾਫੀ ਸਮੇਂ ਤੋਂ ਕੀਤਾ ਜਾਂਦਾ ਹੈ, ਪਰ ਹੁਣ ਜਿਹੜਾ ਹਾਲਾਤ ਨੇ ਬਹੁਤ ਸਮੱਸਿਆਵਾਂ ਦੇ ਨਾਲ ਕੰਮ ਹੁੰਦਾ ਹੈ। ਜਿਸ ਤਰ੍ਹਾਂ ਮਿੱਟੀ ਨਹੀਂ ਮਿਲਦੀ ਹੈਗੀ, ਦੀਵਿਆਂ ਨੂੰ ਬਣਾਉਣ ਵਾਸਤੇ ਪਾਥੀਆਂ ਦੀ ਲੋੜ ਹੁੰਦੀ ਹੈ, ਉਹ ਮਹਿੰਗੀ ਹੋ ਗਈ, ਮਿੱਟੀ ਮਹਿੰਗੀ ਹੋ ਗਈ ਆ, ਠੀਕ ਹੈ। ਉਹਦੇ ਨਾਲ ਹਾਲਾਤ ਕਾਫੀ ਕੰਮ ਦੇ ਵਿੱਚ ਫਰਕ ਪਿਆ ਹੈ, ਉਨੀ ਸਪੀਡ ਦੇ ਵਿੱਚ ਕੰਮ ਨਹੀਂ ਬਣ ਪਾਉਂਦਾ। 10 ਸਾਲ ਪਹਿਲੇ ਦਾ ਮਾਹੌਲ ਦੇਖਿਆ ਜਾਵੇ ਤਾਂ ਉਦੋਂ ਮਾਹੌਲ ਵਧੀਆ ਸੀ, ਉਦੋਂ ਮਿੱਟੀ ਵੀ ਸਸਤੀ ਸੀ, ਪਾਥੀਆਂ ਵੀ ਆਰਾਮ ਨਾਲ ਮਿਲ ਜਾਂਦੀਆਂ ਸੀ, ਬਟ ਉਦੋਂ ਚਾਈਨੀਜ਼ ਪ੍ਰੋਡਕਟ ਵੀ ਘੱਟ ਹੁੰਦੇ ਸੀ।
ਕੰਮ
ਅੱਜ ਦੇ ਮਾਹੌਲ ਦੇ ਅਕੋਰਡਿੰਗ ਚੱਲੀਏ ਤਾਂ ਇਹ ਹਰ ਚੀਜ਼ ਮਹਿੰਗਾਈ ਵੱਧ ਚੁੱਕੀ ਆ, ਚਾਈਨੀਜ਼ ਮਾਲ ਮਾਰਕੀਟ 'ਚ ਬਹੁਤ ਜ਼ਿਆਦਾ ਆ ਚੁੱਕਾ ਹੈ, ਉਹਦੇ ਨਾਲ ਮਿੱਟੀ ਦੇ ਦੀਵਿਆਂ ਦੇ ਉੱਤੇ ਕਾਫੀ ਅਸਰ ਪਿਆ ਸੀ।
ਤੁਸੀਂ ਰਾਬਤਾ ਕੀਤਾ ਗਿਆ ਤੁਹਾਡੇ ਨਾਲ?
ਸਰਕਾਰਾਂ ਵੱਲੋਂ ਪ੍ਰਜਾਪਤ ਬਰਾਦਰੀ ਨੂੰ ਜਾਂ ਘੁਮਿਆਰ ਬਰਾਦਰੀ ਜਿਹੜੇ ਕਿ ਮਿੱਟੀ ਦੇ ਭਾਂਡੇ ਬਣਾਉਂਦੇ, ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਜਾਂਦਾ। ਠੀਕ ਹੈ, ਜਿੰਨਾ ਕੁ ਕੰਮ ਹੋ ਰਿਹਾ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਓਨਾ ਕੁ ਕੰਮ ਹੀ ਕੀਤਾ ਜਾਂਦਾ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ।
ਜਿਹੜੀ ਅਗਲੀ ਤੁਹਾਡੀ ਪੀੜ੍ਹੀ ਹੈਗੀ ਆ, ਉਹ ਇਸ ਕਿੱਤੇ ਵਿੱਚ ਆਉਣਾ ਚਾਹੁੰਦੀ ਹੈ?
ਨਵੀਂ ਜਨਰੇਸ਼ਨ ਕੋਈ ਇਹ ਕੰਮ ਨੂੰ ਕਰਕੇ ਖੁਸ਼ ਨਹੀਂ ਹੈ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਹੈ। ਇਸ ਕੰਮ ਨੂੰ ਕਰਨ ਵਾਸਤੇ ਜਗ੍ਹਾ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਅਤੇ ਜਗ੍ਹਾ ਘੱਟ ਆ, ਮਿਹਨਤ ਜ਼ਿਆਦਾ ਹੈ ਅਤੇ ਕੋਈ ਵੀ ਨਵੀਂ ਜਨਰੇਸ਼ਨ ਇਹ ਕੰਮ ਦੇ ਵਿੱਚ ਨਹੀਂ ਆਉਣਾ ਚਾਹੁੰਦੀ।